ਨਮਸਕਾਰ, ਤੁਸੀਂ ਦੇਖ ਰਹੇ ਹੋ PUBLIC SPOT NEWS FOCUS ਤੇ ਮੈਂ ਬਹਾਦਰ ਸਿੰਘ। ਜ਼ਿਲ੍ਹਾ ਹੁਸ਼ਿਆਰਪੁਰ ਦੇ ਸ਼ਹਿਰ Dasuya ਵਿੱਚ ਬਲੱਗਣ ਚੌਕ ਤੱਕ ਭਾਨੂਪ੍ਰਿਆ ਨਾਮ ਦੀ ਲੜਕੀ ਲਾਪਤਾ ਹੋਣ ਦਾ ਮਾਮਲਾ ਸਾਹਮਣੇ ਆਇਆ ਹੈ, ਜਿਸ ਦੀ ਰਿਪੋਰਟ ਥਾਣਾ Dasuya ਵਿਖੇ ਦਰਜ ਕਰਾ ਦਿੱਤੀ ਗਈ ਹੈ ਅਤੇ ਪੁਲਿਸ ਵੱਲੋਂ ਭਾਲ ਜਾਰੀ ਹੈ। ਅਸੀਂ ਆਪਣੇ ਚੈਨਲ ਦੇ ਮਾਧਿਅਮ ਰਾਹੀਂ ਆਪਣੇ ਦਰਸ਼ਕਾਂ ਨੂੰ ਅਪੀਲ ਕਰਦੇ ਹਾਂ ਕਿ ਇਸ ਖਬਰ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤਾਂ ਜੋ ਗੁੰਮਸ਼ੁਦਾ ਹੋਈ ਲੜਕੀ ਮਿਲ ਸਕੇ। Public spot news focus bureau ਦੇ ਨਾਲ ਬਹਾਦਰ ਸਿੰਘ ਤੇ ਰਜੇਸ਼ ਕੁਮਾਰ ਦੀ ਰਿਪੋਰਟ।
ਮੈਂ ਆਪ ਸਾਰਿਆਂ ਨੂੰ ਬੇਨਤੀ ਕਰਦਾ ਹੈ ਕਿ ਮੇਰੀ ਬੇਟੀ ਭਾਨੂਪ੍ਰਿਆ ਪਰਸੋਂ ਸ਼ਾਮ ਨੂੰ ਸਾਢੇ ਨੌ ਵਜੇ ਦੇ ਕਰੀਬ ਘਰ ਤੋਂ ਲਾਪਤਾ ਹੋ ਗਈ ਹੈ ਤੇ ਤੁਸੀਂ ਸਾਰੇ ਮੇਰੇ ਨਾਲ ਕੋਆਪਰੇਟ ਕਰੋ, ਮੇਰੀ ਖਬਰ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ। ਤੇ ਮੈਂ ਵੈਸੇ ਸਾਰਿਆਂ ਨੂੰ ਖਬਰ ਦੱਸ ਚੁੱਕਾ ਵੀ ਮੇਰੀ ਬੇਟੀ ਪਰਸੋਂ ਸ਼ਾਮ, ਉਹਦਾ ਦਿਮਾਗੀ ਸੰਤੁਲਨ ਠੀਕ ਹੈ ਨਹੀਂ। ਆਹ ਉਹਦੀ ਤਸਵੀਰ ਹੈ, ਤੁਸੀਂ ਦੇਖ ਸਕਦੇ ਹੋ। ਅਸੀਂ ਦਸੂਹੇ ਕਾਲੀ ਮਾਤਾ ਮੰਦਿਰ 'ਚ ਰਹਿੰਦੇ ਹਾਂ ਤੇ ਸਾਡੇ ਨਾਲ ਵੱਧ ਤੋਂ ਵੱਧ ਕੋਆਪਰੇਟ ਕਰੋ ਤੇ ਮੇਰੀ ਬੇਟੀ ਮੈਨੂੰ ਮਿਲ ਸਕੇ। ਮੈਂ ਆਪ ਜੀ ਦਾ ਬਹੁਤ ਧੰਨਵਾਦੀ ਹੋਵਾਂਗਾ।
ਮੇਰੀ ਬੇਟੀ ਨੂੰ ਲੱਭਣ ਦੀ ਕੋਸ਼ਿਸ਼ ਕਰੋ ਵੱਧ ਤੋਂ ਵੱਧ। ਮੇਰੀ ਬੇਟੀ ਪਰਸੋਂ ਦੀ ਘਰੋਂ ਚਲੀ ਗਈ ਹੈ, ਲਾਪਤਾ ਹੋ ਗਈ ਹੈ। ਸਾਢੇ ਦਸ ਵਜੇ ਦੀ ਗੱਲ ਹੈਗੀ ਆ ਅਤੇ ਸਮੇਂ ਸਾਨੂੰ ਕੋਈ ਖਬਰ ਨਹੀਂ ਹੈਗੀ। ਲ ਲੱਭਣ ਦੀ ਕੋਸ਼ਿਸ਼ ਕਰੋਗੇ, ਲੱਭਣ ਦੀ ਕੋਸ਼ਿਸ਼ ਕਰੋਗੇ ਕਿ ਬਹੁਤ ਬਹੁਤ ਤੁਹਾਡਾ ਧੰਨਵਾਦ ਹੋਊਗਾ ਜੇ ਤੁਸੀਂ।
ਅਸੀਂ Dasuya ਥਾਣਾ ਦੇ ਵਿੱਚ ਆਪਣੀ ਐਪਲੀਕੇਸ਼ਨ ਦਿੱਤੀ ਹੋਈ ਹੈ ਤੇ ਤੁਸੀਂ ਪਲੀਜ਼ ਸਾਨੂੰ ਕੋਆਪਰੇਟ ਕਰਨ ਦੀ ਕੋਸ਼ਿਸ਼ ਕਰੋ, ਅਸੀਂ ਆਪ ਦੇ ਬਹੁਤ ਧੰਨਵਾਦੀ ਹੋਵਾਂਗੇ। ਜ਼ੀਰੋ ਅਠਾਰਾਂ ਤਰਿਆਸੀ ਦੋ ਸੌ ਅਠਾਸੀ ਤਿੰਨ ਸੌ ਚੁਰੰਜਾ ਬਲੱਗਣ ਚੌਂਕ ਦੇ ਵਿੱਚ ਮੈਨੂੰ ਕੰਟੈਕਟ ਕਰੋ, ਮੈਂ ਆਪਦਾ ਬਹੁਤ ਧੰਨਵਾਦੀ ਹੋਵਾਂਗਾ। ਇਸ ਖਬਰ ਨੂੰ ਵੱਧ ਤੋਂ ਵੱਧ ਸ਼ੇਅਰ ਕਰਨ ਦੀ ਕੋਸ਼ਿਸ਼ ਕਰੋ, ਮੈਂ ਆਪਦਾ ਬਹੁਤ ਧੰਨਵਾਦੀ ਹੋਵਾਂਗਾ।
ਬਲਗਨ ਚੋਂ ਤਾਂ ਹੁਣ ਇੱਕ ਦਰਖਾਸਤ ਆਈ ਹੈ ਵੀ ਉਹਨਾਂ ਦੀ ਲੜਕੀ ਜਿਹਦੀ ਏਜ ਇੱਕੀ ਸਾਲ ਹੈ, ਉਹ ਮਾਨਸਿਕ ਤੌਰ ਤੇ ਬਿਮਾਰ ਹੈ, ਵੀ ਘਰੋਂ ਕਿਤੇ ਲਾਪਤਾ ਹੋ ਗਈ ਹੈ। ਇਸ ਸੰਬੰਧੀ ਸਾਡੇ ਕੋਲ ਆਈ ਹੈ, ਹੁਣ ਉਹਦੀ ਰਪਟ ਦਰਜ ਕਰਕੇ ਅਸੀਂ ਜਿਹੜਾ ਇਸ਼ਤਿਹਾਰ ਸ਼ੋਰ ਜਾਰੀ ਕਰ ਦਿੱਤਾ। ਤਾਂ ਸਾਰੇ ਪਾਸੇ ਜਿਹੜਾ ਮੀਡੀਆ ਦੇ ਰਾਹੀਂ ਵੀ ਮੈਂ ਅਪੀਲ ਕਰਾਂਗਾ ਵੀ ਤੁਸੀਂ ਵੀ ਵੱਧ ਤੋਂ ਵੱਧ ਉਹਦੀ ਫੋਟੋ ਜਿਹੜੀ ਸ਼ੇਅਰ ਕਰੋ ਤਾਂ ਜੋ ਉਹਦਾ ਪਤਾ ਲੱਗ ਸਕੇ। ਲੜਕੀ ਪਹਿਲਾਂ ਵੀ ਅਹ, ਤਿੰਨ ਚਾਰ ਦਿਨ ਘਰ ਤੋਂ ਚਲੀ ਗਈ ਸੀ, ਬਟ ਕਿਸਮਤ ਲਈ ਸਾਨੂੰ ਪਤਾ ਲੱਗ ਗਿਆ ਤੇ ਉਦੋਂ ਅਸੀਂ ਇਹ ਬੱਚੀ ਨੂੰ ਉੱਥੋਂ ਲਿਆ ਕੇ ਤੇ ਇਹਦੇ ਪੇਰੈਂਟਸ ਦੇ ਹਵਾਲੇ ਕਰ ਦਿੱਤਾ ਸੀ ਤੇ ਫਿਰ ਦੁਬਾਰਾ ਇਹ ਚੱਲ ਗਈ ਹੈ, ਇਹਨੂੰ ਲੱਭਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਜੀ।